ਨਹੀਂ, ਜਦੋਂ ਰਾਸ਼ਨ ਕਾਰਡ 'ਚ ਨਾਮ ਨਹੀਂ।
ਨਾ ਚੜੋ ਨਾ ਚਪਤਾ ਨਾਮ ਤਾਂ ਅਜੇ ਚੜਿਆ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ।
ਆਧਾਰ ਕਾਰਡ ਅਸੀਂ ਬਣਾ ਕੇ ਤਿਆਰ ਕਰ ਲਿਆ।
ਸਾਰੇ ਪੰਜਾਬੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਰਾਸ਼ਨ ਕਾਰਡਾਂ ਦੀ ਹੈ, ਉਹ K Y C ਕੀਤੀ ਜਾ ਰਹੀ ਹੈ। ਉਹ K Y C ਬਿਲਕੁਲ ਮੁਫਤ ਕੀਤੀ ਜਾ ਰਹੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹਰ ਜਗ੍ਹਾ ਤੇ ਪਹੁੰਚ ਕੇ ਆਪਣੇ ਆਪਣੇ ਡਿਪੂ ਹੋਲਡਰ ਨਾਲ ਸੰਬੰਧ ਬਣਾ ਕੇ K Y C ਕਰਾਓ। ਤੇ ਸਾਡੇ ਜਿਹੜੀ K Y C ਹੈ ਤਲਵੰਡੀ ਸਾਬੋ ਦੇ ਵਿੱਚ, ਉਹ ਦਾਣਾ ਮੰਡੀ ਦੇ ਵਿੱਚ ਹੋ ਰਹੀ ਹੈ। ਬਿਲਕੁਲ ਮੁਫਤ ਕੀਤੀ ਜਾ ਰਹੀ ਹੈ, ਕੋਈ ਪੈਸਾ ਟਕਾ ਨਹੀਂ ਲਿਆ ਜਾਂਦਾ ਕਿਸੇ ਤੋਂ। ਵੱਧ ਤੋਂ ਵੱਧ ਆ ਕੇ ਇੱਥੇ ਆਪਣੀ K Y C ration ਕਾਰਡਾਂ ਦੀ ਕਰਾਓ। ਜਿਹੜੀ ਕਣਕ ਫ੍ਰੀ ਮਿਲਦੀ ਹੈ, ਸੁਵਿਧਾਵਾਂ ਮਿਲਦੀਆਂ ਸਰਕਾਰ ਵੱਲੋਂ, ਹਰ ਬੱਚੇ ਦੀ K Y C, ਜਿੰਨੇ ਵੀ ਘਰ ਦੇ ਮੈਂਬਰ ਹੈ, ਸਾਰਿਆਂ ਦੀ K Y C ਕਰਾਉਣੀ ਪਊ। ਜੇ ਤੁਸੀਂ K Y C ਨਹੀਂ ਕਰਵਾਉਂਦੇ ਤਾਂ ਤੁਹਾਡਾ ਰਾਸ਼ਨ ਕਾਰਡ ਰੱਦ ਹੋ ਜਾਵੇਗਾ, ਨਾਂ ਕੱਟਿਆ ਜਾਵੇਗਾ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ। ਸੋ ਪਲੀਜ਼ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਸਾਰੇ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਪਿੰਡਾਂ ਦੇ ਵਿੱਚ ਨੇੜੇ ਦੇ ਡਿਪੂ ਹੋਲਡਰਾਂ ਕੋਲ ਜਾ ਕੇ ਆਪਣੀ K Y C ਕਰਾਓ ਰਾਸ਼ਨ ਕਾਰਡਾਂ ਦੀ। ਜਿਹੜੀ ਤਲਵੰਡੀ ਸਾਬੋ ਵਿਖੇ K Y C ਹੋ ਰਹੀ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਥੇ ਤਲਵੰਡੀ ਸਾਬੋ ਦਾਣਾ ਮੰਡੀ ਦੇ ਵਿੱਚ ਜਿਹੜੇ ਮਰਜ਼ੀ ਕਾਊਂਟਰ ਤੇ ਕਰਾ ਲਓ ਜੀ। ਦਾਣਾ ਮੰਡੀ ਦੇ ਵਿੱਚ K Y C ਕੀਤੀ ਜਾ ਰਹੀ ਹੈ। ਦੇਖੋ, ਕੋਈ ਪੈਸਾ ਟਕਾ ਨਹੀਂ ਲਿਆ ਜਾਂਦਾ, ਸਾਰੀ ਫ੍ਰੀ ਚ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਅੱਗੇ ਤੋਂ ਅੱਗੇ ਵੀਡੀਓ ਵੀ ਜ਼ਰੂਰ ਸ਼ੇਅਰ ਕਰੋ। ਇਹ ਸਾਰੇ ਪੰਜਾਬ ਵਾਸਤੇ ਹੈ। ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਸਕੀਮ ਲਾਗੂ ਕੀਤੀ ਗਈ ਹੈ। ਸਾਰੇ ਵੀਰ ਭੈਣਾਂ ਆਪਣੇ ਰਾਸ਼ਨ ਕਾਰਡ ਲੈ ਕੇ ਪਹੁੰਚੋ ਦਾਣਾ ਮੰਡੀ ਦੇ ਵਿੱਚ ਤਲਵੰਡੀ ਸਾਬੋ ਵਿਖੇ। ਆਧਾਰ ਕਾਰਡ ਨਾਲ ਜ਼ਰੂਰ ਲੈ ਕੇ ਆਉਣਾ ਹੈ। ਆਧਾਰ ਕਾਰਡ ਨਾਲ ਲੈ ਕੇ ਆਓ। ਆਧਾਰ ਕਾਰਡ ਤੋਂ ਬਿਨਾਂ K Y C ਨਹੀਂ ਹੋਏਗੀ। ਆਧਾਰ ਕਾਰਡ ਲੈ ਕੇ ਤਲਵੰਡੀ ਸਾਬੋ ਦੇ ਵਿੱਚ ਜਿਹੜੀ K Y C ਕੀਤੀ ਜਾ ਰਹੀ ਹੈ, ਉਹ ਦਾਣਾ ਮੰਡੀ ਦੇ ਵਿੱਚ ਕੀਤੀ ਜਾ ਰਹੀ ਹੈ। ਹੁਣ ਤੁਸੀਂ ਜਲਦੀ ਤੋਂ ਜਲਦੀ ਆ ਕੇ K Y C ਕਰਾ ਸਕਦੇ ਹੋ। ਇੱਥੇ ਰਸ਼ ਨਹੀਂ ਨਹੀਂ ਹੈਗਾ ਬਿਲਕੁਲ ਵੀ। ਜਲਦੀ ਆਓ, ਫਾਇਦਾ ਉਠਾਓ। ਸੋ ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਭਲੇ ਵਾਲੀ ਵੀਡੀਓ ਹੈ, ਕਿਉਂ ਕਿਸੇ ਦਾ ਰਾਸ਼ਨ ਕਾਰਡ ਕੱਟਿਆ ਨਾ ਜਾਵੇ। ਆਧਾਰ ਕਾਰਡ ਆਪਣਾ ਨਾਲ ਲੈ ਕੇ ਆਉਣਾ ਹੈ। ਆਧਾਰ ਕਾਰਡ ਤੋਂ ਬਿਨਾਂ K Y C ਨਹੀਂ ਹੋਏਗੀ। ਧੰਨਵਾਦ ਜੀ।
ਸਰਕਾਰ ਦਾ ਆਰਡਰ ਹੈ ਵੀ K Y C ਕਰੋ।